ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਕੋਟ ਈਸੇ ਖਾਂ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਇੱਕ ਆਪਾਂ ਛੋਟੇ ਫਾਰਮ ਚੋਂ ਬਣਾ ਰਹੇ ਹਾਂ ਜੀ। ਦੁੱਧ ਦਾ ਕੰਮ ਆ ਬਾਈ ਦਾ ਤੇ ਹੌਲੀ ਹੌਲੀ ਬਾਈ ਕਹਿੰਦਾ ਆਪਾਂ ਇੱਧਰਲੇ ਪਾਸੇ ਨੂੰ ਆ ਰਹੇ ਹਾਂ ਕਿ ਫਾਰਮ ਆਪਾਂ ਵੱਡਾ ਕਰਨਾ ਤੇ ਥੋੜਾ ਜਿਹਾ ਜਗ੍ਹਾ ਭੀੜੀ ਹੋਣ ਕਰਕੇ ਤੇ ਤਿੰਨ ਕੁ ਐਨੀਮਲ ਬਾਈ ਕਹਿੰਦਾ ਕੇਰਾਂ ਆਪਾਂ ਇਹ ਚੋਂ ਵਿਕਾਊ ਕਰਨੇ ਆ ਜੀ, ਜਿਨ੍ਹਾਂ ਚੋਂ ਦੋ ਤੋਕੜ ਗੱਭਣ ਚੈੱਕ ਪਾਸ ਨੇ ਜੀ ਤੇ ਇੱਕ ਗੱਭਣ ਤਿਆਰ ਹੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਤੇ ਜਿਹੜਾ ਬਾਈ ਦਾ ਫਾਰਮ ਆ ਜੀ, ਜਦੋਂ ਕੋਟ ਈਸੇ ਖਾਂ ਤੋਂ ਆਪਾਂ ਚੀਮਿਆਂ ਨੂੰ ਜਾਂਦੇ ਆ, ਆਹ ਰੋਡ ਤੁਹਾਨੂੰ ਦਿਖ ਰਿਹਾ ਹੋਊਗਾ ਤੇ ਫੀਡ ਫੈਕਟਰੀ ਦੇ ਕੋਲੇ ਬਾਈ ਦਾ ਘਰ ਰਹਿ ਜਾਂਦਾ ਜੀ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਪਲਵਿੰਦਰ ਆ ਮੇਰਾ ਤੇ ਐਡਰੈਸ ਕੋਟ ਈਸੇ ਖਾਂ ਤੋਂ ਜੋ ਚੀਮਾ ਰੋਡ ਤੇ ਜਾਂਦੇ ਆ ਤੇ ਉੱਥੇ 2 ਕਿਲੋਮੀਟਰ ਬਾਅਦ ਨੇੜੇ ਏਕਮ ਫੀਡ ਫੈਕਟਰੀ ਆ, ਉਹਦੇ ਸਾਹਮਣੇ ਆਪਣਾ ਘਰ ਆ।
ਠੀਕ ਹੈ ਜੀ। ਠੀਕ ਠੀਕ ਹੈ ਵੀਰੇ। ਤੇ ਕਿੰਨਾ ਕੁ ਸਮਾਂ ਹੋ ਗਿਆ ਵੀਰੇ ਇਹ ਕੰਮ ਕਰਦੇ ਨੂੰ ਜੀ?
ਵੀਰੇ ਆਪਾਂ ਨੂੰ 5 ਸਾਲ ਹੋ ਗਏ।
5 ਸਾਲ ਹੋ ਗਏ ਜੀ। ਠੀਕ ਆ, ਹੁਣ ਤਾਂ ਜਾਣੀ ਨੌਲੇਜ ਵੀ ਪੂਰੀ ਆ ਗਈ ਹੋਊਗੀ ਤੇ ਬਰੀਡ ਵੀ ਸੁਧਰ ਗਈ ਹੋਣੀ ਹੈ।
ਹਾਂ ਮੇਰੇ ਬਰੀਡ ਵੀ ਸੁਧਰ ਗਈ ਆ।
ਆਪਣੇ ਕੋਲ ਹਾਈਐਸਟ ਦੁੱਧ ਵਾਲੀ ਕਿਹੜੀ ਗਾ, ਕਿੰਨੇ ਕਿਲੋ ਵਾਲੀ ਗਾਂ ਜੀ?
ਆਪਣੇ ਕੋਲੇ 40 ਕੁ ਲੀਟਰ ਵਾਲੀ ਆ।
40 ਲੀਟਰ ਵਾਲੀ ਹੈ ਜੀ। ਤੇ ਸੀਮਨ ਕਿਹੜਾ ਯੂਜ਼ ਕਰਦੇ ਆ ਜੀ ਹੁਣ?
ਸੀਮਨ ਐਰਕੀ ਦਾ ਰਮਾਡਾ, ਪਿੱਛੇ ਉਹ ਜਿਵੇਂ ਬੱਚੀਆਂ ਆਪਣੇ ਕੋਲੇ ਵਹਿੜਾਂ ਵਾ, ਉਹ ਵਰਲਡ ਵਾਈਡ ਦੀਆਂ। ਹਾਂ ਹਾਂਜੀ।
ਵਰਲਡ ਵਾਈਡ ਦੀ ਹੈ ਜੀ। ਠੀਕ ਹੈ ਜੀ। ਤੇ ਜਿਹੜੇ ਤਿੰਨ ਨਗ ਵਿਕਾਊ ਕੀਤੇ ਆਪਾਂ ਇਧਰੋਂ ਸ਼ੁਰੂ ਕਰ ਲੈਂਦੇ ਆ ਵੀਰੇ।
ਹਾਂ, ਆਹ ਪਹਿਲਣ ਹੀ ਹੈ ਵੀਰੇ।
ਵੈੜ ਤੋਂ ਸੂਆ ਕਿੰਨਵਾਂ ਜੀ? ਹਾਂ, ਬੱਚਾ ਹੀ ਪਾਲਿਆ ਸੀ ਆਪਾਂ।
ਹਾਂ ਹਾਂ, ਬੱਚਾ ਹੀ ਪਾਲਿਆ ਸੀ, ਇਹਦੀ ਮਾਂ ਉਦੋਂ ਲਿਆਂਦੀ ਸੀਗੀ ਤੇ ਉਹਦੀ ਡੈਥ ਹੋ ਗਈ ਸੀ ਕਿਸੇ ਰੀਜਨ ਕਰਕੇ, ਤੇ ਫਿਰ ਉਦੋਂ ਬਾਅਦ ਆਹ ਨਾਲ ਆਈ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਇਹ ਬੱਚਾ ਫਿਰ ਆਪਾਂ ਤਿਆਰ ਕਰ ਲਿਆ।
ਹਾਂ ਹਾਂ, ਬੱਚਾ ਤਿਆਰ ਕੀਤਾ।
ਤੇ ਸੀਮਨ ਇਹਦਾ ਕਿਹੜੇ ਲੱਗਿਆ ਜੀ?
ਇਹਦੇ ਹੁਣ ਡੈਨਮਾਰਕ ਦਾ ਲੱਗਾ ਵਾ। ਹਾਂ ਹਾਂ, ਤੇ ਸਮਾਂ ਇੱਕ ਵੀਕ ਹਜੇ, ਇੱਕ ਹਫਤਾ ਲੈ ਲੂਗੀ।
ਡੈਨਮਾਰਕ ਦਾ ਲੱਗਿਆ। ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ?
ਹਾਂ ਹਾਂ ਹਾਂ, ਡੇਢ ਮਹੀਨੇ।
ਡੇਟ ਮੁਤਾਬਕ ਪਿਆ। ਠੀਕ ਹੈ ਜੀ। ਕਰਮ ਵਾਲੀ ਕਿੰਨਾ ਕੁ ਪਾਜੂ ਪਹਿਲੇ ਸੂਏ?
ਬਈ ਆਸ ਹੈਗੀ ਆ ਕਿ 20 ਦੇ ਨੇੜੇ ਪਹਿਲਾਂ।
ਠੀਕ ਹੈ, ਚੰਗੀ ਆ ਵੈੜ।
ਹਾਂ ਹਾਂ, ਗਰਮੀ ਆ, ਕ੍ਰੋਸ ਕ੍ਰੋਸ ਅੰਗ ਆ।
ਠੀਕ ਆ, ਬਾਕੀ ਅੰਗ ਕ੍ਰੋਸ ਆ, ਤੋਰਦੀ ਵੀਰੇ ਨਾਲ ਦੀ ਨਾਲ।
ਹਾਂ ਹਾਂ ਹਾਂ,
ਕ੍ਰੋਸ ਅੰਗ ਆ ਜੀ, ਸੂਆ ਪਹਿਲਾ ਜੀ।
ਗਰਮੀ ਘੱਟ ਮਨਾਊਗੀ।
ਸਹੀ ਗੱਲ ਆ ਜੀ। ਡੈਨਮਾਰਕਾਂ ਦੇ ਸੀਮਨ ਤੋਂ ਗੱਭਣ ਆ ਜੀ, ਜਿਹਦਾ ਰਿਕਾਰਡ ਬਾਈ ਕੋਲ ਲਿਖਤੀ ਰੂਪ 'ਚ ਹੈਗਾ, ਤੁਸੀਂ ਲੈ ਸਕਦੇ ਆ। ਡੇਟ ਮੁਤਾਬਕ ਹਫਤਾ ਪਿਆ, ਤਿਆਰੀ ਸੋਹਣੀ ਕਰਦੀ ਆਉਂਦੀ ਹੈ ਜੀ।
ਹੌਲੀ ਹੌਲੀ।
ਚਮਕ ਦਮਕ ਵਾਲੀ ਵੱਛੀ ਆ। ਬਾਕੀ ਜਿੰਨੇ ਕ ਬਾਈ ਕੋਲ ਨਗ ਹੈਗੇ ਆ ਜੀ, ਸਾਰੇ ਦੇ ਸਾਰੇ ਚੰਗੇ ਸੰਭੇ ਪਲੇ ਆ, ਕਿਉਂਕਿ ਬਾਈ ਦੀ ਆਫ ਕੈਮਰਾ ਮੇਰੇ ਨਾਲ ਜਦੋਂ ਗੱਲਬਾਤ ਹੋਈ, ਬਾਈ ਕਹਿੰਦਾ ਆਪਾਂ ਖੁਦ ਹੀ ਸਾਰਿਆਂ ਦੀ ਸੇਵਾ ਸੰਭਾਲ ਕਰੀਦੀ ਆ, ਖੁਦ ਵਿੱਚ ਹੀ ਰਹੀਦਾ ਜੀ। ਕੁਆਲਿਟੀ ਤੁਹਾਡੇ ਸਾਹਮਣੇ ਆ ਜੀ।
ਪਹਿਲੇ ਸੂਏ ਬਾਈ ਦੱਸਦਾ, ਬੰਨ ਦਿਓ ਜੀ, 20 ਲੀਟਰ ਦੀ ਉਮੀਦ ਆ, ਬਾਕੀ ਦੁੱਧ ਸੇਵਾ ਦਾ ਜਿੰਨੀ ਤੁਸੀਂ ਕਰ ਲਓਗੇ, ਕਿਉਂਕਿ ਤਿਆਰੀ ਬਹੁਤ ਕਮਾਲ ਦੀ ਕਰਦੀ ਆਉਂਦੀ ਹੈ ਜੀ। ਥਣ ਕੱਲਾ ਕੱਲਾ ਨਿਖੜਮਾ, ਫੋੜ ਛਾਂਗ ਭੋਰਾ ਵੀ ਨਹੀਂ। ਤੇ ਡਿਮਾਂਡ ਇਹਨਾਂ ਦੀ ਫੋਨ ਤੇ ਰਹਿਣ ਵਾਲੀ ਹੈ ਜੀ, ਜਾਇਜ਼ ਹੀ ਹੋਊਗੀ ਜੀ।
ਫੋਨ ਤੇ ਕਰਾਂਗੇ ਵੀਰੇ। ਹਾਂ ਹਾਂ ਹਾਂ, ਜੈ ਜੀ ਜੈ।
ਠੀਕ ਹੈ ਜੀ, ਡਿਮਾਂਡ ਜਾਇਜ਼ ਹੀ ਹੋਊਗੀ ਪਰ ਫੋਨ ਤੇ ਰਹਿਣ ਵਾਲੀ ਹੈ। ਚੰਗੀ ਆ ਵੱਛੀ, ਜਿਹਨੇ ਘਰੇ ਰੱਖਣੀ ਆ ਤਾਂ ਇੱਕ ਤਾਂ ਗਰਮੀਆਂ ਦਾ ਤੋਹਫਾ, ਬਾਕੀ ਦੁੱਧ ਸੰਘਣਾ ਹੋਊਗਾ ਜੀ। ਤੇ 2 ਨੰਬਰ ਨਗ, ਇਹ ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਆ ਵੀਰੇ ਤੀਜੇ ਸੂਏ ਲਈ ਗੱਭਣ ਆ।
ਕਿੰਨੇ ਸਮੇਂ ਦੀ ਜੀ?
ਤੇ ਆਹ 3 ਮਹੀਨੇ ਪੂਰੇ ਹੋ ਗਏ ਇਹਦੇ।
ਠੀਕ ਆ, ਇਹਦੇ ਸੀਮਨ ਕਿਹੜਾ ਲੱਗਿਆ ਜੀ?
ਹਾਂਜੀ, ਇਹਦੇ ਡੈਨਮਾਰਕ ਦਾ ਲੱਗਾ ਹੋਇਆ, ਇਹਦੇ ਡੈਨਮਾਰਕ ਦਾ।
ਇਹਦੇ ਵੀ ਡੈਨਮਾਰਕ ਦਾ ਲੱਗਿਆ। ਠੀਕ ਆ ਜੀ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਈ ਹੁਣ 15 ਲੀਟਰ ਹੈਗਾ, ਜੋਕ ਕੇ ਦੇ ਦਾਂਗੇ।
ਜੋਕ ਕੇ ਦੇ ਦਾਂਗੇ ਜੀ, ਥਣਾਂ ਦੀ ਡਨ ਆ ਜੀ।
ਥਣਾਂ ਦਾ ਪੂਰੀ ਗਾਰੰਟੀ ਹੈ। ਹਾਂ ਹਾਂ,
ਠੀਕ ਹੈ ਵੀਰੇ, ਤੋਰਦੀ ਇਹ ਵੀ ਨਾਲ ਦੀ ਨਾਲ।
ਰਸਤਾ ਲੈ।
ਸੂਆ ਬਾਈ ਦੱਸਦਾ ਤੀਜੇ ਸੂਏ ਵਾਸਤੇ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਸਕਦੇ ਆ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਦੁੱਧ ਨੈਟ ਹੈਗਾ ਜਿਹੜਾ 15 ਲੀਟਰ ਆ, ਮਸ਼ੀਨ ਤੇ ਚਵਾਈ ਹੁੰਦੀ ਹੈ ਜੀ।
ਹਾਂਜੀ ਹਾਂਜੀ, ਆਹ ਇਹਦੀ ਤਾਂ ਬਹੁਤ ਪੋਲੀ ਧਾਰ ਆ, 1 ਮਿੰਟ 'ਚ ਚੋਈ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ ਹਾਂ,
ਤੇ ਸੱਜਰ ਨੇ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਸੱਜਰ ਬਈ ਇਹਨੇ ਬਹੁਤ ਵਧੀਆ ਦੁੱਧ ਦਿੱਤਾ, 25-30 ਲੀਟਰ ਦੁੱਧ ਦਿੱਤਾ ਸੀ।
25 ਤੋਂ 30 ਲੀਟਰ।
ਹਾਂ, ਉਹ ਤਾਂ ਥੋੜਾ ਬਿਮਾਰ ਹੋ ਗਈ ਪਿੱਛੇ ਜੇ।
ਠੀਕ ਹੈ ਜੀ, ਅੱਜ ਦਾ ਦੁੱਧ ਨੈਟ 15 ਕਿਲੋ ਤਿਆਰ ਆ।
ਹਾਂ ਹਾਂ,
ਲੈ ਚੱਲੀ ਵੀਰੇ, ਬੰਨ ਦਿਓ। ਸੋਹਣਾ ਬੋਡੀ ਸਟਰਕਚਰ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਫੋੜ ਛਾਂਗ ਭੋਰਾ ਵੀ ਨਹੀਂ, ਬਾਕੀ ਕੁਆਲਿਟੀ ਚੰਗੀ ਆ ਤੇ ਚੰਗੇ ਸੀਮਨ ਤੋਂ ਹੀ ਗੱਭਣ ਆ।
ਪੂਰੀ।
ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ ਜੀ। ਤੇ 3 ਨੰਬਰ ਨਗ, ਇਹ ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ?
ਆਹ ਦੂਜੇ ਸੂਏ ਲਈ ਆ।
ਠੀਕ ਹੈ ਜੀ, ਤੇ ਕਿੰਨੇ ਸਮੇਂ ਦੀ ਗੱਭਣ ਆ ਜੀ?
ਹਾਂਜੀ ਹਾਂਜੀ, ਆਹ ਵੀ 3 ਮਹੀਨੇ ਤੋਂ 5 ਕੁ ਦਿਨ ਉੱਪਰ ਆ, 10 ਦਿਨ। ਹਾਂ, 5 ਤੋਂ 10।
ਠੀਕ ਹੈ ਜੀ, ਚਲੋ ਤਿੰਨ ਹੀ ਮੰਨ ਕੇ ਆ ਜਾਓ ਜੀ।
ਹਾਂ ਹਾਂ,
ਦੁੱਧ ਕਿੰਨਾ ਤਿਆਰ ਆ? ਲੈ ਆਓ ਜੀ ਇੱਧਰ ਨੂੰ ਤੁਸੀਂ।
ਦੁੱਧ ਇਹਦਾ ਥੋੜਾ ਬਸ, ਇਹਦਾ 7 ਕੁ ਲੀਟਰ ਹੀ ਆ ਦੁੱਧ। ਹਾਂ ਹਾਂ, ਪਹਿਲੇ ਸੂਏ ਨੇ 20 ਕੁ ਲੀਟਰ ਦਿੱਤਾ ਸੀਗਾ।
7 ਲੀਟਰ ਹੀ ਆ ਜੀ। ਠੀਕ ਹੈ ਜੀ, ਠੀਕ ਹੈ ਜੀ,
ਹਾਂ, ਤੇ ਹੁਣ ਉਹ ਤੋਂ ਬਾਅਦ ਥੋੜਾ ਜਿਹਾ ਟਾਈਮ ਪਾ ਗਈ।
ਠੀਕ ਆ, ਸਮੇਂ ਬਾਅਦ ਕਨਸੀਵ ਹੋਇਆ ਜੀ।
ਹਾਂ ਹਾਂ,
ਠੀਕ ਆ ਜੀ, ਦੁੱਧ ਇਹਦੇ ਥੱਲੇ ਨੈਟ 7 ਲੀਟਰ ਆ ਜੀ।
ਆ ਗਰਮੀਆਂ 'ਚ ਸੂਈ ਸੀਗੀ ਨਾ, ਤੇ ਉਹ ਫਿਰ ਉਦੋਂ ਟੀਕਾ ਭਰਾਇਆ ਨਹੀਂ ਗਿਆ।
ਠੀਕ ਹੈ ਜੀ, ਥੋੜਾ ਜਿਹਾ ਕੋਈ ਗੱਲ ਨਹੀਂ, ਕੈਮਰੇ ਤੋਂ ਡਰਦਾ ਜੀ ਪਸ਼ੂ, ਮੋੜ ਲਈ।
ਫੜ ਫੜ। ਹਾਂ ਹਾਂ,
ਇਹ ਕਿਹੜਾ ਸੀਮਨ ਲੱਗਿਆ ਇਹਦੇ ਜੀ?
ਇਹਦੇ ਲੱਗਿਆ ਵਾ ABS ਦਾ।
ਠੀਕ ਹੈ ਜੀ, ਉਹਦਾ ਰਿਕਾਰਡ ਆਪਣੇ ਕੋਲ ਹੋਊਗਾ ਸਾਰਾ।
ਹਾਂ, ABS ਉਹਦੇ ਕੋਲ ਸਾਰੇ ਅੰਦਰ ਰਿਕਾਰਡ ਹੈਗੇ ਆ। ਹਾਂ,
ਠੀਕ ਹੈ ਜੀ, ਉਹ ਰਿਕਾਰਡ ਬਾਈ ਕਹਿੰਦਾ ਆਪਾਂ ਦੇ ਦਾਂਗੇ। ABS ਦਾ ਸੀਮਨ ਲੱਗਿਆ ਵਾ ਜੀ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਚੱਲ ਛੱਡ ਦੇ, ਨਹੀਂ ਤਾਂ। ਹਾਂ।
7 ਲੀਟਰ ਨੈਟ ਦੁੱਧ ਤਿਆਰ ਆ ਜੀ, ਕੋਈ ਵੀ ਆਪਦੀ ਮਿਲਕਿੰਗ ਕਰ ਸਕਦਾ ਜੀ। ਡਿਮਾਂਡ ਇਹਨਾਂ ਦੀ ਫੋਨ ਤੇ ਰਹਿਣ ਵਾਲੀ ਹੈ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।